ਬੜੇ ਧਿਆਨ ਨਾਲ ਸੁਣਨਾ, ਜਿਹੜੇ ਨਹੀਂ ਆਉਂਦੇ ਨਾ ਗੁਰਦੁਆਰੇ, ਉਹਨਾਂ ਦਾ ਮਨ ਤੇ ਨਹੀਂ ਮੰਨਦਾ। ਨਹੀਂ ਆਉਂਦੇ ਮੰਦਰ, ਨਹੀਂ ਜਾਂਦੇ ਮਸਜਿਦ, ਨਹੀਂ ਪੜ੍ਹਦੇ ਨਮਾਜ਼, ਨਹੀਂ ਜਾਂਦੇ ਚਰਚ ਦੇ ਵਿੱਚ ਪ੍ਰੇਅਰ ਕਰਨ ਵਾਸਤੇ, ਉਹਨਾਂ ਦਾ ਮਨ ਨਹੀਂ ਮੰਨਦਾ। ਪਰ ਮੈਂ ਦਾਅਵੇ ਨਾਲ ਕਹਿੰਦਾ, ਜਿਹੜੇ ਗੁਰਦੁਆਰੇ ਵੀ ਆਉਂਦੇ ਨੇ ਉਹਨਾਂ ਦਾ ਵੀ ਨਹੀਂ ਮੰਨਦਾ, ਜੋ ਮੰਦਰਾਂ ਦੇ ਵਿੱਚ ਜਾਂਦੇ ਨੇ ਉਹਨਾਂ ਦਾ ਵੀ ਨਹੀਂ ਮੰਨਦਾ। ਤੇ ਤੁਸੀਂ ਆਖੋਗੇ ਇਹ ਕਿਸ ਤਰ੍ਹਾਂ ਹੋਵੇਗਾ? ਮਨ ਮੰਨਦਾ ਤਾਂ ਤੇ ਆਉਂਦੇ ਹਾਂ ਅਸੀਂ, ਪਾਠ ਕਰਦੇ ਹਾਂ, ਪੂਜਾ ਕਰਦੇ ਹਾਂ, ਗੁਰਦੁਆਰੇ ਆਉਂਦੇ ਹਾਂ, ਕਥਾ ਸੁਣਦੇ ਹਾਂ, ਕੀਰਤਨ ਸੁਣਦੇ ਹਾਂ। ਇਹ ਹੁਣ ਗੁਰੂ ਅਰਜਨ ਦੇਵ ਜੀ 52 ਅੱਖਰੀ 'ਚ ਦੱਸਦੇ ਨੇ, ਖੋਲ੍ਹ ਕੇ ਦੱਸਦੇ ਨੇ। ਮਨ ਪਰਮਾਤਮਾ ਨੂੰ ਪਰਮਾਤਮਾ ਕਰਕੇ ਮੰਨਦਾ ਨਹੀਂ ਹੈ, ਪਰਮਾਤਮਾ ਕੋਲੋਂ ਮੰਗਦਾ ਹੈ। ਮੰਨਦਾ ਨਹੀਂ ਹੈ, ਮੰਗਦਾ ਹੈ। ਮੰਗਣ ਵਾਸਤੇ ਆਉਂਦਾ ਹੈ। ਤੂੰ ਇਹ ਦੇ, ਇਹ ਦੇ, ਇਹ ਦੇ, ਆਹ ਵੀ ਦੇ, ਇਹ ਵੀ ਦੇ, ਇਹ ਵੀ ਦੇ, ਮੇਰੇ ਘਰ ਧਨ ਆ ਜਾਏ, ਪੁੱਤਰ ਆ ਜਾਏ, ਪ੍ਰਭੁਤਾ ਆ ਜਾਏ। ਤੇ ਪਰਮਾਤਮਾ ਆਖੇ ਮੈਂ ਵੀ ਆ ਜਾਵਾਂ, ਨਾ ਨਾ, ਤੇਰੀ ਲੋੜ ਨਹੀਂ, ਤੂੰ ਇੱਕ ਪਾਸੇ, ਤੂੰ ਇੱਕ ਪਾਸੇ।